ਡਬਲ ਸਟੋਰੀ ਕੋਠੀ ਦੀ ਆਪਾਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਕੋਠੀ ਦਾ ਰੇਟ ਤੁਹਾਨੂੰ ਪਸੰਦ ਆਊਗਾ। ਕੋਠੀ ਬਹੁਤ ਵਧੀਆ ਬਣੀ ਹੋਈ ਹੈ ਜੀ, ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਬਾਕੀ ਆਪਾਂ ਪੂਰੀ ਵੀਡੀਓ ਦੇਖਦੇ ਹਾਂ, ਪੂਰੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਚਾਹੇ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਪਿੰਡ 'ਚੋਂ, ਸ਼ਹਿਰ 'ਚੋਂ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਜਿਹੜਾ ਨੰਬਰ ਤੁਹਾਨੂੰ ਆਪਾਂ ਦਿੱਤਾ ਸੀ ਉਹ ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਇੱਕ ਵਾਰੀ ਪਹਿਲਾਂ ਕੋਠੀ ਨੂੰ ਚੈੱਕ ਕਰੋ ਜੀ, ਕੋਠੀ ਪਸੰਦ ਤੁਹਾਨੂੰ ਆਊਗੀ। ਰੇਟ ਕੋਠੀ ਦਾ ਬਹੁਤ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਕੋਠੀ ਦੀ ਲੋਕੇਸ਼ਨ ਵਧੀਆ ਸੀ, ਆਸੇ-ਪਾਸੇ ਵੀ ਆਪਾਂ ਨੂੰ ਕੋਠੀਆਂ ਤੇ ਘਰ ਮਿਲ ਜਾਣਗੇ, ਕੋਈ ਐਦਾਂ ਨਹੀਂ ਹੈਗਾ ਵੀ ਇਕੱਲੀ ਜਿਹੀ ਕੋਠੀ ਆਪਾਂ ਨੂੰ ਮਿਲੂਗੀ। ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ, ਜਿੰਨਾ ਵੀ ਕਰਵਾਇਆ ਹੋਇਆ ਸੀ। ਅੰਦਰ ਬਾਹਰ ਦੀ ਵੀਡੀਓ ਮਾਲਕ ਨੇ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ, ਤੁਸੀਂ ਸਾਰਾ ਕੁਝ ਦੇਖੋ ਜੀ। ਤੇ ਜਿਹੜੀ ਗਲੀ ਜਾਂ ਸੜਕ ਬਾਹਰ ਲੱਗਦੀ ਹੈ ਸੀ ਮਾਲਕ ਦੇ ਕੋਠੀ ਨੂੰ, ਉਸ ਗਲੀ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਇਹ ਪਾਈ ਹੋਈ ਹੈ ਜੀ। ਕੋਠੀ ਸਾਰੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ, ਕੰਮ ਵਧੀਆ ਕਰਵਾਇਆ ਹੋਇਆ, ਫਰਸ਼ ਵਧੀਆ ਆਪਾਂ ਨੂੰ ਮਿਲ ਜੂਗਾ ਸੀ। ਕੋਈ ਟਾਈਲਾਂ ਜਾਂ ਪੱਥਰ ਤਾਂ ਨਹੀਂ ਮਿਲਣਾ, ਪਰ ਸੀਮੈਂਟਡ ਫਰਸ਼ ਆਪਾਂ ਨੂੰ ਮਿਲੂਗਾ ਜੀ ਸਾਰਾ। ਤੇ ਅੰਦਰ ਆਪਾਂ ਚੱਲ ਗਏ ਸੀ। ਸਭ ਤੋਂ ਪਹਿਲਾਂ ਆਪਾਂ ਡਰਾਇੰਗ ਰੂਮ ਦੇ ਅੰਦਰ ਖੜੇ ਹਾਂ ਜੀ। ਆ ਗਿਆ ਸਾਰਾ ਡਰਾਇੰਗ ਏਰੀਆ, ਵਧੀਆ ਇਹਨਾਂ ਨੇ ਬਣਾਇਆ ਹੋਇਆ ਸੀ। ਤੇ ਕੰਮ ਤੁਸੀਂ ਆਪ ਹੀ ਦੇਖ ਲਓ ਜੀ, ਰੰਗ ਰੋਗਨ ਦਾ ਸਾਰਾ ਕੰਮ, ਲਾਈਟਿੰਗ ਦਾ ਤੇ ਹਰ ਇੱਕ ਜੋੜੀਆਂ ਦਾ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਵਧੀਆ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਪੰਜ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਪੰਜ ਮਰਲੇ ਟੋਟਲ ਆਪਾਂ ਨੂੰ ਜਗ੍ਹਾ ਮਿਲੂਗੀ। ਤੁਸੀਂ ਜਾ ਕੇ ਦੇਖੋਗੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਪਸੰਦ ਆਊਗੀ ਕੋਠੀ, ਜਦੋਂ ਆਪਦੀਆਂ ਅੱਖਾਂ ਨਾਲ ਤੁਸੀਂ ਜਾ ਕੇ ਦੇਖੋਗੇ ਜੀ। ਬਾਕੀ ਕੰਮ ਜਿੰਨਾ ਹੋਇਆ ਤੁਹਾਡੇ ਸਾਹਮਣੇ ਅਸੀਂ, ਜਿੰਨਾ ਪਿਆਗਾ ਤੁਹਾਡੇ ਸਾਹਮਣੇ ਅਸੀਂ। ਤੇ ਕੰਮ ਵਧੀਆ ਮਾਲਕ ਨੇ ਲਗਭਗ ਕਰਵਾਈ ਰੱਖਿਆ ਸੀ। ਤੇ ਕਮਰੇ ਵਧੀਆ ਬਣੇ ਹੋਏ ਨੇ, ਕਮਰਿਆਂ ਦੀ ਵੀਡੀਓ ਤੁਸੀਂ ਆਪ ਹੀ ਦੇਖ ਰਹੇ ਹੋ। ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਕਮਰਿਆਂ 'ਚ ਕਮੀ ਪੇਸ਼ੀ ਕੋਈ ਨਹੀਂ। ਇੱਕ ਤਾਂ ਹੁੰਦਾ ਨਾ ਜੀ ਵੀ ਭੀੜ ਭੜੱਕਾ ਜਿਹਾ ਹੁੰਦਾ, ਇੱਦਾਂ ਦਾ ਕੁਛ ਨਹੀਂ ਆਪਾਂ ਨੂੰ ਮਿਲਣਾ। ਖੁੱਲ੍ਹੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਬਾਕੀ ਡਬਲ ਸਟੋਰੀ ਕੋਠੀ ਹੈ ਜੀ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਗੀ। ਰੰਗ ਦਾ ਕੰਮ ਤੁਸੀਂ ਆਪ ਹੀ ਦੇਖ ਲਓ ਜੀ। ਬਾਕੀ ਉੱਪਰੋਂ ਛੱਤ ਦੇਖ ਲਓ ਜੀ। ਉੱਪਰ ਵੀ ਆਪਾਂ ਚੱਲਾਂਗੇ, ਉੱਪਰ ਵੀ ਤੁਹਾਨੂੰ ਨਾਲ ਦੀ ਨਾਲ ਆਪਾਂ ਲੈ ਕੇ ਚੱਲਾਂਗੇ ਜੀ। ਉੱਪਰ ਦੀ ਵੀਡੀਓ ਵੀ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਬਾਕੀ ਜਿਹੜਾ ਇਹ ਕਮਰਾ ਤੁਸੀਂ ਦੇਖ ਰਹੇ ਹੋ ਜੀ, ਇਹਦੇ ਨਾਲ ਆਪਾਂ ਨੂੰ ਅਟੈਚ ਸਟੋਰ ਏਰੀਆ ਵੀ ਦੇਖਣ ਨੂੰ ਮਿਲ ਜਾਊਗਾ ਜੀ। ਵਧੀਆ ਸਟੋਰ ਹੈ ਜੀ, ਸਟੋਰ ਦਾ ਕਿੰਨਾ ਮਰਜ਼ੀ ਸਮਾਨ ਆਪਾਂ ਰੱਖ ਸਕਦੇ ਹਾਂ ਸਟੋਰ ਵਾਸਤੇ। ਤੇ ਵੀਡੀਓ ਤੁਹਾਡੇ ਸਾਹਮਣੇ ਹੈ ਜੀ, ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਬਾਕੀ ਕਿਚਨ ਦਾ ਕੰਮ ਜਿਵੇਂ ਕਿ ਟਾਈਲਾਂ ਦਾ ਮਾੜਾ ਮੋਟਾ ਕੰਮ ਪਿਆ ਸੀਗਾ, ਉਹ ਕਰਵਾਉਣਾ ਪਊਗਾ ਜੀ। ਨਹੀਂ ਵੀ ਕਰਵਾਉਣਾ ਤਾਂ ਵੀ ਚੱਲ ਜੂਗਾ, ਜੇ ਕਰਵਾ ਲੈਂਦੇ ਅਸੀਂ ਤਾਂ ਵੀ ਠੀਕ ਹੈ। ਬਾਕੀ ਫਰਸ਼ ਥੱਲੇ ਆਪਾਂ ਨੂੰ ਸੀਮੈਂਟਡ ਮਿਲੂਗਾ ਜੀ, ਨਾ ਕੋਈ ਮਾਰਬਲ ਨਾ ਕੋਈ ਟਾਈਲਸ, ਜੇ ਆਪਾਂ ਇਨ ਫਿਊਚਰ ਲਵਾਉਣੀਆਂ ਹੋਣ ਤਾਂ ਇਹਦੇ ਉੱਤੇ ਹੀ ਲੱਗ ਜਾਊਗਾ। ਮਾਲਕ ਕਹਿੰਦੇ ਸੀਗੇ ਥੱਲੇ ਕੁਟਾਈ ਜਿਹੜੀ ਕੀਤੀ ਹੋਈ ਹੈ ਵਧੀਆ ਕੀਤੀ ਹੋਈ ਹੈ, ਕੋਈ ਪੱਟਣ ਦੀ ਲੋੜ ਨਹੀਂ, ਇਹਦੇ ਉੱਤੇ ਹੀ ਸਾਰਾ ਕੁਝ ਲੱਗ ਜੂਗਾ। ਜੇ ਕਿਸੇ ਨੇ ਮਾਰਬਲ ਲਾਉਣਾ ਮਾਰਬਲ ਲੱਗ ਜੂਗਾ, ਜੇ ਕਿਸੇ ਨੇ ਟਾਇਲਸ ਲਾਉਣੀ ਹੈ ਟਾਇਲਸ ਲੱਗ ਜਾਣੀਆਂ, ਉਹ ਆਪਣੀ ਇੱਛਾ ਜੀ ਆਪਾਂ ਕੀ ਕਰਦੇ ਹਾਂ। ਬਾਕੀ ਉੱਪਰ ਦੀ ਗੱਲ ਕਰੀਏ ਤਾਂ ਜਿੰਨੀ ਛੱਤ ਰਹੀ ਹੈ ਜੀ ਉਹ ਇਹਨਾਂ ਨੇ ਸਾਰੀ ਪੱਕੀ ਕਰਵਾਈ ਹੋਈ ਹੈ। ਬਾਕੀ ਜਿੰਨਾ ਕੁ ਛੱਤਿਆ ਹੋਇਆ ਉਹ ਵੀ ਤੁਹਾਡੇ ਸਾਹਮਣੇ ਹੈ ਜੀ। ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ ਸੀ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਸਾਡੇ ਵੱਲੋਂ ਜਿਹੜੀ ਡਿਮਾਂਡ ਹੈ ਉਹ ਪੱਚੀ ਲੱਖ ਰੁਪਈਆ ਸੀ। ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਅਸੀਂ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਗੀ, ਰੇਟ ਕੀਤਾ ਜਾਊਗਾ। ਕਿਸੇ ਨੇ ਜਾ ਕੇ ਕੋਠੀ ਦੇਖਣੀ ਹੈ ਤਾਂ ਆਪਾਂ ਜਿਹੜੀ ਇਹ ਕੋਠੀ ਲੈ ਕੇ ਪਹੁੰਚੇ ਹਾਂ ਅਜਨਾਲਾ ਸ਼ਹਿਰ ਤੋਂ ਲੈ ਕੇ ਪਹੁੰਚੇ ਹਾਂ ਜੀ, ਖਾਸ ਅਜਨਾਲੇ ਤੋਂ ਲੈ ਕੇ ਪਹੁੰਚੇ ਹਾਂ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ ਤੇ ਅਜਨਾਲੇ ਕੋਠੀ ਬਣੀ ਹੋਈ ਹੈ, ਜ਼ਿਲ੍ਹਾ ਅੰਮ੍ਰਿਤਸਰ ਲੱਗਦਾ ਸੀ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਇਸ ਕੋਠੀ ਨੂੰ ਤਾਂ ਤੁਹਾਨੂੰ ਮਾਲਕ ਦਾ ਨੰਬਰ ਵੀ ਮੈਂ ਨੋਟ ਕਰਵਾ ਦੇਣਾ ਸੀ। ਨੰਬਰ ਕਰ ਲਓ ਸਾਰੇ ਤੁਸੀਂ ਨੋਟ, ਅਠਾਨਵੇਂ ਸੱਤ ਸੌ ਸੱਠ ਤਰਤਾਲੀ ਸੱਤ ਸੌ ਤਰਾਨਵੇਂ, ਅਠਾਨਵੇਂ ਸੱਤ ਸੌ ਸੱਠ ਤਰਤਾਲੀ ਸੱਤ ਸੌ ਤਰਾਨਵੇਂ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਸੀ, ਕੋਈ ਕੋਠੀ ਬਾਰੇ ਗੱਲ ਕਰਨੀ ਹੈ, ਕੋਈ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਕੋਈ ਹੋਰ ਗੱਲ ਕਰਨੀ ਹੈ ਸੀ ਤਾਂ ਮਾਲਕ ਨੂੰ ਫੋਨ ਕਰ ਲਿਓ। ਫੋਨ ਤੇ ਗੱਲਬਾਤ ਤੁਹਾਡੀ ਹੋ ਜੂਗੀ। ਜਦੋਂ ਸਾਰੀ ਗੱਲਬਾਤ ਹੋ ਗਈ ਤੇ ਉਹ ਤੋਂ ਬਾਅਦ ਜਾ ਕੇ ਦੇਖ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੋਠੀ ਕਿਵੇਂ ਦੀ ਲੱਗੀ, ਕੋਠੀ ਦਾ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਕੋਠੀ, ਰੇਟ ਪਸੰਦ ਆਏ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਹਰ ਰੋਜ਼ ਜੇ ਤੁਸੀਂ ਕੋਠੀ ਘਰ ਮਕਾਨ ਦੀ ਵੀਡੀਓ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦਾ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਇੱਦਾਂ ਦਾ ਕੁਝ ਨਹੀਂ ਹੁੰਦਾ ਜੀ। ਬਸ ਆਪਣੇ ਕੋਲੇ ਭੇਜ ਦਿਆ ਕਰੋ, ਫ੍ਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਾ ਦੇਵਾਂਗੇ ਜੀ। ਬਾਕੀ ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਜੀ। ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਆਪਾਂ ਅੱਜ ਕੋਠੀ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਕਮੈਂਟ ਪਾਇਆ ਸੀਗਾ ਤੇ ਅਜਨਾਲੇ ਤੋਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਜਿੰਨੇ ਤੁਸੀਂ ਅਜਨਾਲੇ ਏਰੀਏ 'ਚੋਂ ਦੇਖ ਰਹੇ ਹੋ ਜੀ। ਬਾਕੀ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰੋ ਜੀ, ਆਪਾਂ ਜਲਦੀ ਤੁਹਾਡੇ ਖਾਤਰ ਵੀ ਲੈ ਕੇ ਪਹੁੰਚਦੇ ਹਾਂ। ਤੁਸੀਂ ਕਿੱਥੋਂ ਕਮੈਂਟ ਪਾਉਂਦੇ ਹੋ, ਕਿਹੜੇ ਏਰੀਏ 'ਚੋਂ ਲੈ ਕੇ ਆਈਏ, ਦੱਸੋ ਜੀ ਮੈਨੂੰ।
ਬਾਕੀ ਮਿਲਦੇ ਹਾਂ ਜੀ ਆਪਾਂ ਜਲਦੀ ਹੁਣ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।